ਕਹਿੰਦੇ ਤਾਕਤ ਦਾ ਨਸ਼ਾ ਕਿਸੇ ਨੂੰ ਨਾ ਲੱਗੇ, ਤਾਕਤ ਦੇ ਨਸ਼ੇ ਦੀ ਬਹੁਤ ਭੈੜੀ ਹੈ ਲੱਤ। ਸਾਥੀਓ, ਕੱਲ ਜੋ ਸ਼ੰਭੂ ਬਾਰਡਰ ਤੇ ਸਾਡੇ ਕਿਸਾਨ ਵੀਰਾਂ ਨਾਲ ਤਸ਼ੱਦਦ ਹੋਇਆ, ਉਹ ਸੱਚੀ ਸਰਕਾਰ ਨੇ ਕਰ ਦਿੱਤੀ ਹੈ ਅੱਤ। ਸਾਥੀਓ, ਸੱਚੀ ਸਰਕਾਰ ਨੇ ਕਰ ਦਿੱਤੀ ਅੱਤ। ਸਾਥੀਓ, ਸਤਿ ਸ਼੍ਰੀ ਅਕਾਲ। PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਮੈਂ ਇਸ ਸਮੇਂ ਬਛੂਆ ਜਿਹੜਾ toll plaza ਉੱਥੇ ਮੌਜੂਦ ਆ। ਸਾਡੇ ਨਾਲ ਦੁਆਬਾ ਕਿਸਾਨ ਯੂਨੀਅਨ ਤੋਂ ਸਾਡੇ ਵੀਰ ਮੌਜੂਦ ਨੇ, ਪ੍ਰਧਾਨ ਕੁਲਦੀਪ ਸਿੰਘ ਬਜੀਦਪੁਰ ਤੇ ਸਾਥੀ ਮੌਜੂਦ ਨੇ। ਹਮੇਸ਼ਾ ਹੀ ਇਹ ਤਤਪਰ ਰਹਿੰਦੇ ਨੇ ਜਦੋਂ ਕਿਸਾਨਾਂ ਨੂੰ ਔਂਕੜਾਂ ਆਉਂਦੀਆਂ ਨੇ, ਜਦੋਂ ਪੰਜਾਬੀਆਂ ਨੂੰ ਔਂਕੜਾਂ ਆਉਂਦੀਆਂ ਨੇ, ਤਾਂ ਸਾਡੀ ਇਹ ਦੁਆਬਾ ਕਿਸਾਨ ਯੂਨੀਅਨ ਅੱਗੇ ਆਉਂਦੀ ਹੈ, ਆਮ ਜਨਤਾ ਦੀ, ਲੋਕਾਂ ਦੀ ਆਵਾਜ਼ ਰੱਖਦੀ ਹੈ। ਬਹੁਤ ਸ਼ੁਕਰੀਆ ਜੀ। ਤਾਂ ਇਸ ਸਮੇਂ ਬਛੂਆ toll plaza ਤੇ ਮੌਜੂਦ ਹੈ ਕੁਲਦੀਪ ਸਿੰਘ ਬਜੀਦਪੁਰ, ਉਹਨਾਂ ਤੋਂ ਉਹਨਾਂ ਦੇ ਵਿਚਾਰ ਜਾਣਦੇ ਹਾਂ ਜੀ। ਕੁਲਦੀਪ ਜੀ, ਬਹੁਤ ਨਿੱਘਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਸੋਨੀ ਸਾਹਿਬ ਤੁਹਾਡਾ। ਇੱਥੇ ਬਿਸ਼ੂਆ ਟੋਲ ਪਲਾਜ਼ੇ ਤੇ ਪਹੁੰਚਣ ਤੇ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ। ਅੱਜ ਦਾ ਜੋ ਸਾਡਾ ਇਹ ਐਸਕੇਐਮ ਚੈਪਟਰ ਪੰਜਾਬ ਦੀਆਂ ਜਿੰਨੀਆਂ ਵੀ ਸਮੂਹ ਜਥੇਬੰਦੀਆਂ, ਜੋ ਸਾਡੇ ਪਿਛਲੇ ਦਿਨੀ ਦੋ ਫੋਰਮਾਂ ਨੇ ਦਿੱਤਾ ਹੋਇਆ ਪ੍ਰੋਗਰਾਮ, ਦਿੱਲੀ ਨੂੰ ਕਿਸਾਨ ਜਾ ਰਹੇ ਸੀ, ਉਹਨਾਂ ਨੂੰ ਸ਼ੰਭੂ ਬਾਰਡਰ, ਖਨੌਰੀ, ਡੱਬ ਵਾਲੀ ਬਾਰਡਰਾਂ ਤੇ ਰੋਕਿਆ ਗਿਆ ਤੇ ਉਹਨਾਂ ਦੇ ਰਾਹਾਂ 'ਚ ਕਿੱਲਾਂ ਵਿਛਾਈਆਂ ਪਈਆਂ ਗਈਆਂ। ਇਹ ਬਿਲਕੁਲ ਜੋ ਸਾਡੇ ਹੱਕਾਂ ਦਾ ਘਾਣ ਕੀਤਾ ਜਾ ਰਿਹਾ ਮੋਦੀ ਸਰਕਾਰ ਵੱਲੋਂ ਔਰ ਖੱਟਰ ਸਰਕਾਰ ਵੱਲੋਂ। ਸਾ ਦੇਸ਼ ਦੀ ਰਾਜਧਾਨੀ ਦਿੱਲੀ ਆ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਆ। ਜਦੋਂ ਕੋਈ ਕਿਸਾਨ ਆਪਣੀ ਮੰਗ ਲੈ ਕੇ ਚਾਹੇ ਚੰਡੀਗੜ੍ਹ ਜਾਵੇ, ਚਾਹੇ ਦਿੱਲੀ ਜਾਵੇ, ਤਾਂ ਉਸ ਨੂੰ ਇਸ ਤਰ੍ਹਾਂ ਦਾ ਵਤੀਰਾ ਕਰਕੇ ਰੋਕਿਆ ਜਾਂਦਾ। ਸੋ ਜਿੱਥੇ ਅਸੀਂ ਬੀਜੇਪੀ ਦੀ ਨਿਖੇਧੀ ਕਰਦੇ ਹਾਂ, ਉੱਥੇ ਜਿਹੜਾ ਸਾਡੇ ਭਰਾਵਾਂ ਤੇ ਤਸ਼ੱਦਦ ਹੋਇਆ ਜਾਂਦਿਆਂ ਤੇ, ਉਹ ਉਹਦੀ ਸਖਤ ਸ਼ਬਦਾਂ 'ਚ ਖੱਟਰ ਸਰਕਾਰ ਦੀ ਨਿਖੇਧੀ ਕਰਦੇ ਹਾਂ। ਤੇ ਅੱਜ ਇਮੀਡੀਏਟਲੀ ਕੱਲ ਮੀਟਿੰਗ ਬੁਲਾ ਕੇ ਜਿਹੜਾ ਐਸਕੇਐਮ ਵੱਲੋਂ ਦੋ ਮਹੀਨਿਆਂ ਤੋਂ ਦਿੱਤਾ ਹੋਇਆ ਪ੍ਰੋਗਰਾਮ ਭਾਰਤ ਬੰਦ ਦਾ, ਉਹ ਵੀ ਇਹਨਾਂ ਮੰਗਾਂ ਤੇ ਹੀ ਦਿੱਤੇ ਹੋਆ। ਹਰ ਇੱਕ ਜਥੇਬੰਦੀ ਨੂੰ ਆਪਣਾ ਅਧਿਕਾਰ ਆ ਪ੍ਰੋਗਰਾਮ ਦੇਣਾ, ਇਕੱਠੇ ਹੋ ਕੇ ਦਿੰਦੇ ਆ, ਕੋਈ ਆਪਣੇ ਢੰਗ ਨਾਲ ਲੜਦਾ, ਕੋਈ ਕਿਸੇ ਤਰ੍ਹਾਂ ਲੜਦਾ, ਲੇਕਿਨ ਜਿਹੜੀਆਂ ਮੰਗਾਂ ਆ, ਕਿਸਾਨੀ ਮੰਗਾਂ ਆ, ਦੇਸ਼ ਦੀਆਂ ਮੰਗਾਂ ਆ, ਉਹ ਸਭ ਦੀਆਂ ਸਾਂਝੀਆਂ ਆ। ਜਦੋਂ ਅਸੀਂ ਪਿਛਲੀ ਵਾਰ ਅੰਦੋਲਨ ਸਸਪੈਂਡ ਕਰਕੇ ਆਏ ਸੀ, ਉਦੋਂ ਐਮਐਸਪੀ ਤੇ ਲਿਖਤੀ ਵਾਅਦਾ ਆ ਮੋਦੀ ਸਰਕਾਰ ਦਾ ਕਿ ਅਸੀਂ ਤੁਹਾਨੂੰ ਇੱਥੇ ਕਮੇਟੀ ਬਣਾ ਕੇ ਕਾਨੂੰਨ ਬਣਾ ਕੇ ਦੇਵਾਂਗੇ। ਨਾ ਤਾਂ ਉਹ ਅੱਜ ਤੱਕ ਕਮੇਟੀ ਬਣੀ, ਨਾ ਉਹਦਾ ਕਾਨੂੰਨ ਬਣਿਆ। ਤੇ ਜਦੋਂ ਹੁਣ ਇਹ ਤਸ਼ੱਦਦ ਹੋਇਆ ਤੇ ਉਹਦੇ ਸਬੰਧ ਵਿੱਚ ਹੀ ਸਾਡੀਆਂ ਕੁਝ ਜਥੇਬੰਦੀਆਂ ਜਿਹੜੀਆਂ ਮਾਲਵੇ ਨਾਲ ਸੰਬੰਧ ਰੱਖਦੀਆਂ, ਉਹਨਾਂ ਨੇ ਰੇਲਾਂ ਰੋਕਣ ਦਾ ਚਾਰ ਘੰਟੇ ਦਾ ਪ੍ਰੋਗਰਾਮ ਦਿੱਤਾ। ਤੇ ਐਸਕੇਐਮ ਪੰਜਾਬ 'ਚ ਜਿਹੜੀਆਂ ਬੱਤੀ ਕਿਸਾਨ ਜਥੇਬੰਦੀਆਂ, ਉਹਨਾਂ ਨੇ ਜਿਹੜੇ ਟੋਲ ਫ੍ਰੀ ਕਰ ਦਿੱਤੇ ਆ ਪੂਰੇ ਪੰਜਾਬ ਦੇ ਵਿੱਚ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਟੋਲ ਫ੍ਰੀ ਰਹਿਣਗੇ ਜੀ?
ਇਹ ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ, ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ ਪੂਰੇ ਪੰਜਾਬ ਦੇ ਅੱਜ ਟੋਲ ਬੰਦ ਆ।
ਠੀਕ ਹੈ ਜੀ।
ਸੋ ਅਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਜਿਹੜੇ ਦੁਆਬੇ ਨਾਲ ਵੱਡੇ ਟੋਲ ਆ ਦੋ, ਬਿਸ਼ੂਆ ਕਾਠਗੜ ਤੇ ਬਰਾਮ। ਬਰਾਮ ਅਸੀਂ ਸਕੱਤਰ ਸਾਹਿਬ ਨੂੰ ਭੇਜਿਆ ਤੇ ਸਮੂਹ ਐਸਕੇਐਮ ਦੀਆਂ ਜਿੰਨੀਆਂ ਜਥੇਬੰਦੀਆਂ ਉੱਥੇ ਵੀ ਪਹੁੰਚੀਆਂ ਵਾ ਤੇ ਇੱਥੇ ਵੀ ਇਕੱਠੇ ਹੋਏ ਹੋ।
ਅਜੀਤਪੁਰ ਸਾਹਿਬ, ਆਪਾਂ ਗੱਲ ਕਰੀਏ, ਕੱਲ ਸਾਰਾ ਦਿਨ ਜਿਹੜੇ ਗੋਲੇ ਉਹ ਦਾਗਦੀ ਰਹੀ ਹੈ ਹਰਿਆਣਾ ਸਰਕਾਰ ਔਰ ਸਾਡੀ ਹਦੂਦ ਦੇ ਅੰਦਰ ਆ ਕੇ, ਔਰ ਤਸ਼ੱਦਦ ਜਿਹੜਾ ਹੈ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜ਼ਿਆਦਤੀ ਹੋਈ ਹੈ, ਇੱਕ ਤਰ੍ਹਾਂ ਦੀ ਬਦਮਾਸ਼ੀ ਵੀ ਹੋਈ ਹੈ, ਕਿਉਂਕਿ ਅਸੀਂ ਬੜੀ ਵਾਰ ਦੇਖਿਆ ਕਿ ਉਧਰੋਂ ਵੀਡੀਓ ਸਾਹਮਣੇ ਆ ਗਈਆਂ, ਇਸ਼ਾਰੇ ਵੀ ਕੀਤੇ ਗਏ। ਔਰ ਅੱਜ ਅਜੀਤ ਅਖਬਾਰ 'ਚ ਵੱਡੀ ਜਿਹੜਾ ਖਬਰ ਵੀ ਲੱਗੀ ਹੈ ਕਿ ਇੱਕ ਬੰਦਾ ਵਿੱਚ ਐਡ ਕਰ ਦਿੱਤਾ ਗਿਆ ਜਿਹਨੇ ਨੌਜਵਾਨਾਂ ਨੂੰ ਉਕਸਾਇਆ ਕਿ ਪੱਥਰ ਮਾਰੋ। ਕਿਸਾਨ ਜਦੋਂ ਪੱਥਰ ਨਹੀਂ ਮਾਰਦੇ, ਕੋਈ ਉਹਨਾਂ ਦਾ ਬੰਦਾ ਆ ਕੇ ਐਂਟਰ ਕਰ ਜਾਂਦਾ ਤਾਂ ਪਰਚੇ ਦਰਜ ਹੁੰਦੇ ਆ। ਉਹ ਸਾਡੀ ਹਦੂਦ ਦੇ ਅੰਦਰ ਆ ਕੇ ਗੋਲੇ ਸਿੱਟ ਰਹੇ ਆ, ਅਣਮਨੁੱਖੀ ਵਤੀਰਾ ਕੀਤਾ ਜਾ ਰਿਹਾ, ਕਿਸੇ ਦੀ ਅੱਖ ਨਿਕਲ ਗਈ, ਕਿਸੇ ਦੇ ਲੱਤ ਫ੍ਰੈਕਚਰ ਹੋ ਗਈ, ਬਾਂਹ ਫ੍ਰੈਕਚਰ ਹੋ ਗਈ, ਕਿਸੇ ਦੇ ਜਿਹੜੇ ਆਪਾਂ ਛਰੇ ਦੇਖਦੇ ਪੂਰੀ ਬਾਡੀ ਤੇ ਲੱਗ ਗਏ। ਕਿ ਇਹ ਇਹਦੇ ਉੱਤੇ ਕੋਈ ਪਰਚਾ ਨਹੀਂ ਹੋਗਾ? ਕਿਉਂਕਿ ਕਿਸਾਨਾਂ ਨੇ ਇਸ ਇਹ ਗੱਲ ਜਿਹੜੀ ਸਪਸ਼ਟ ਕੀਤੀ ਹੈ ਕਿ ਅਸੀਂ ਅਣਖ ਦਾ ਮਸਲਾ ਨਹੀਂ ਹੈ ਸਾਡੇ ਲਈ, ਸਾਡੇ ਲਈ ਮਸਲਾ ਕਿ ਅਸੀਂ ਗੱਲ ਕਰਨੀ ਹੈ, ਸਾਡੀ ਗੱਲ ਸੁਣੀ ਜਾਵੇ, ਐਮਐਸਪੀ ਦੀ ਗਰੰਟੀ ਕੀਤੀ ਜਾਵੇ। ਸਿਰਫ ਇੰਨੀ ਗੱਲ ਕਹਿਣਾ ਪਾਪ ਹੋ ਗਿਆ ਪੰਜਾਬ ਭਾਰਤ ਦੇ ਅੰਦਰ ਔਰ ਆਪਣੀ ਹਦੂਦ ਦੇ ਅੰਦਰ ਹੀ ਆ ਕੇ ਜਿਹੜਾ ਸਾਨੂੰ ਕੁੱਟਿਆ ਜਾ ਰਿਹਾ।
ਦੇਖੋ, ਜਿਹੜਾ ਇਹ ਅੱਜ ਦਾ ਪ੍ਰੋਗਰਾਮ ਆ, ਇਹ ਇਸੇ ਕਰਕੇ ਆ ਕਿ ਭਾਰਤ ਸਰਕਾਰ ਵੱਲੋਂ ਔਰ ਹਰਿਆਣਾ ਗੌਰਮੈਂਟ ਵੱਲੋਂ ਸਾਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਗਿਆ। ਸਾਨਾ ਬੇਗਾਨਿਆਂ ਦੀ ਤਰ੍ਹਾਂ, ਜਿੱਦਾਂ ਅਸੀਂ ਪਾਕਿਸਤਾਨ ਦੇ ਨੁਮਾਇੰਦੇ ਹੋਈਏ, ਇਸ ਤਰ੍ਹਾਂ ਦਾ ਵਤੀਰਾ ਹੋ ਰਿਹਾ ਅੱਜ ਪੰਜਾਬ ਦੇ ਵਿੱਚ। ਤੇ ਜਿਹੜੀ ਸਾਡੀ ਇਹ ਜਿੱਥੋਂ ਅਸੀਂ ਪੰਜਾਬ ਸਰਕਾਰ ਦੀ ਗੱਲ ਕਰੀਏ, ਇਹ ਗੱਲ ਨੂੰ ਇੱਕ ਸਮਝਣੇ ਦੀ ਲੋੜ ਹੈ। ਇੱਥੇ ਅਸੀਂ ਪੰਜਾਬ ਸਰਕਾਰ ਦੀ ਵੀ ਨਿਖੇਧੀ ਕਰਾਂਗੇ, ਡੀਜੀਪੀ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਦੀ। ਜਦੋਂ ਹਰਿਆਣੇ ਦੀ ਹੱਦ ਦੇ ਅੰਦਰ ਉਹ ਆਪਣਾ ਕੁਝ ਵੀ ਕਰ ਸਕਦੇ ਆ, ਤੇ ਅੱਜ ਜਿਹੜੀ ਸਾਡੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ, ਉਹ ਉਹਨਾਂ ਨੂੰ ਧਿਆਨ ਦੇ ਕੇ ਜਿਹੜੀ ਸਾਡੇ ਅੰਦਰ, ਸਾਡੀ ਹੱਦ ਦੇ ਅੰਦਰ ਉਹ ਡਰੋਨ ਚਲਾ ਰਹੇ ਆ ਜਾਂ ਸਾਡੇ ਉੱਪਰ ਅਟੈਕ ਕਰ ਰਹੇ ਆ, ਉਹਨਾਂ ਤੇ ਪਰਚਾ ਦਰਜ, ਉਹ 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 ਜਿਹੜਾ ਪਰਚਾ ਦਰਜ ਕਰਨ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਔਰ ਡੀਜੀਪੀ ਪੰਜਾਬ ਦੀ ਬਣਦੀ ਆ।
ਸੈਂਕੜੇ ਅੱਥਰੂ ਗੈਸ ਸਿੱਟੇ ਆ ਜੀ।
ਔਰ ਜਿਹੜੀਆਂ ਜਦੋਂ ਇਸ ਤਰ੍ਹਾਂ ਦੇ ਸੂਰੀ ਸਾਹਿਬ ਅੰਦੋਲਨ ਹੁੰਦੇ ਆ, ਇਹ ਦਿੱਲੀ ਵੀ ਸਾਡੇ ਨਾਲ ਬਹੁਤ ਕੁਝ ਵਾਪਰਿਆ।
ਜੀ ਜੀ
ਕਦੇ ਸਾਡੇ ਟਰੈਕਟਰਾਂ 'ਚ ਸੂਆ ਦੇ ਦੇਣਾ, ਕਦੇ ਸਾਡੇ ਵਿੱਚ ਨੌਜਵਾਨਾਂ ਨੂੰ ਮਗਰ ਇਹ ਲੜਕੀਆਂ ਲਾ ਕੇ ਭੇਜਣਾ, ਕਿਸੇ ਨਿਹੰਗ ਸਿੰਘਾਂ ਨੂੰ ਸਾਡੀਆਂ ਜਿਹੜੀਆਂ ਗੁਰੂ ਦੀਆਂ ਫੌਜਾਂ ਉਹਨਾਂ ਨੂੰ ਉਕਸਾਣਾ, ਜਿਸ ਤਰ੍ਹਾਂ ਦੇ ਹੁਣ ਇਸ਼ਾਰੇ ਕਰ ਰਹੇ, ਇਦਾਂ ਦਾ ਦਿੱਲੀ ਵੀ ਕੋਈ ਸਾਰਾ ਕੁਝ ਵਾਪਰਦਾ ਰਿਹਾ।
ਜੀ ਜੀ ਹਾਂ
ਉਹ ਕਿਤੇ ਨਾ ਕਿਤੇ ਸਰਕਾਰਾਂ ਇਦਾਂ ਦੀਆਂ ਸਾਜ਼ਿਸ਼ਾਂ ਚੱਲਦੀਆਂ ਰਹਿੰਦੀਆਂ। ਸਾਡੇ ਲੋਕਾਂ ਨੂੰ ਮੈਂ ਅਸੀਂ ਅਪੀਲ ਕਰਦੇ ਹਾਂ ਆਪ ਜੀ ਦੇ ਚੈਨਲ ਰਾਹੀਂ ਕਿ ਨੌਜਵਾਨਾਂ ਨੂੰ ਖਾਸ ਕਰਕੇ ਅਪੀਲ ਕਰਦੇ ਹਾਂ ਭਈ ਇਦਾਂ ਦਾ ਧਿਆਨ ਰੱਖਣਾ ਚਾਹੀਦਾ ਕਿ ਆਪਾਂ ਨੂੰ ਬੜੇ ਸੰਯਮ ਨਾਲ ਔਰ ਸਬਰ ਨਾਲ ਲੜਨਾ ਪਵੇਗਾ। ਪਹਿਲਾਂ ਵੀ ਤਿੰਨ ਖੇਤੀ ਕਾਨੂੰਨ ਬੜੇ ਸੰਯਮ ਨਾਲ ਔਰ ਸਬਰ ਨਾਲ ਵਾਪਸ ਕਰਾਏ ਸੀ। ਐਮਐਸਪੀ ਦੇ ਕਾਨੂੰਨ ਤੇ ਕਰਜ਼ਾ ਮੁਕਤੀ, ਡਬਲਯੂ ਟੀ ਓ ਦੀਆਂ ਜਿੰਨੀਆਂ ਵੀ ਮੰਗਾਂ ਨੇ, ਇਹ ਵੀ ਸਬਰ ਦੇ ਨਾਲ ਹੀ ਜਿੱਤੀਆਂ ਜਾਣਗੀਆਂ। ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ 'ਚ ਅਠਾਰਾਂ ਤਰੀਕ ਤੋਂ ਬਾਅਦ ਸੰਯੁਕਤ ਕਿਸਾਨ ਮੋਰਚਾ, ਜਿਹਨੂੰ ਸਰਕਾਰਾਂ ਨੇ ਇਹ ਗੱਲ ਸਮਝ ਲਈ ਸੀਗੀ ਭਈ ਇਹਨਾਂ ਨੂੰ ਤਿੱਤਰ ਬਿੱਤਰ ਕਰ ਦਿਓ, ਇਹਨਾਂ 'ਚ ਫੁੱਟ ਪਾ ਦਿਓ, ਇਹਨਾਂ 'ਚ, ਉਹ ਸਭ ਇਕੱਠੇ ਹੋਣਗੇ। ਅੱਜ ਸਾਡੇ ਪਰਿਵਾਰਾਂ ਦੇ ਵਿੱਚ ਵੀ ਦੋ ਭਰਾ ਲੜਦੇ ਆ, ਬਹਿਸਦੇ ਆ, ਵਿਚਾਰ ਵੱਖਰੇ ਵੱਖਰੇ ਹੋ ਜਾਂਦੇ ਆ।
ਪਰ ਦੁੱਖ ਤਾਂ ਲੱਗਦਾ ਨਾ ਜਦ ਆਪਣੇ ਤੇ ਕੋਈ ਹਮਲਾ ਕਰਦਾ।
ਹਾਂ, ਅੱਜ ਜੇ ਆਪਣੇ ਸੀਗੇ, ਆਪਣਾ ਆਪਣਾਪਨ ਅੰਦਰੋਂ ਖੂਨ ਖੋਲਿਆ, ਤਾਂ ਹੀ ਕੱਲ ਐਮਰਜੈਂਸੀ ਮੀਟਿੰਗ ਬੁਲਾ ਕੇ ਤਾਂ ਜਿਹੜਾ ਚਾਰ ਘੰਟਾ ਦਾ ਲੋਕਾਂ ਨੂੰ ਰਾਹ ਉਹਨਾਂ ਨੇ ਨਹੀਂ, ਉਹਨਾਂ ਤੇ ਨਹੀਂ ਹੈਗੀ।
ਉਹ ਜ਼ਖਮ ਕੱਲੇ ਉਹਨਾਂ ਦੇ ਸਰੀਰਾਂ ਤੇ ਨਹੀਂ, ਸਾਡੇ ਦਿਲ ਤੇ ਵੀ ਆ। ਹਾਂ
ਉਹਦਾ ਇੱਕ ਕਾਰਨ ਆ ਆਉਣ ਵਾਲੇ ਦਿਨਾਂ 'ਚ, ਕਿਉਂਕਿ ਉਹਨਾਂ ਦੋ ਜਥੇਬੰਦੀਆਂ ਦਾ ਦਿੱਤੇ ਹੋਇਆ ਪ੍ਰੋਗਰਾਮ ਫਾਰਮ ਉਹਨਾਂ ਦਾ ਆਪਣਾ ਅਧਿਕਾਰ ਸੀ।
ਜੀ ਜੀ।
ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਉਹਨੇ ਮੀਟਿੰਗ ਕੀਤੀ, ਉਹਨਾਂ ਦਾ ਆਪਣਾ ਰਾਈਟ ਆ। ਆਉਣ ਵਾਲੇ ਦਿਨਾਂ 'ਚ ਪੂਰਾ ਐਸ ਕੇ ਐਮ ਪੰਜਾਬ ਤੇ ਪੂਰੇ ਭਾਰਤ ਦੀਆਂ ਜਥੇਬੰਦੀਆਂ ਇਕੱਠੀਆਂ ਹੋਣਗੀਆਂ।
ਤੇ ਦੁਆਬਾ ਕਿਸਾਨ ਯੂਨੀਅਨ ਵੱਲੋਂ ਆਪਣੇ ਜ਼ਿਲ੍ਹੇ ਦੇ ਜਿਹੜੇ ਪਰਿਵਾਰਕ ਮੈਂਬਰ ਘਰ ਬਹਿ ਕੇ ਦੇਖ ਰਹੇ, ਉਹਨਾਂ ਨੂੰ ਕੀ ਸੁਨੇਹਾ ਕੱਲ੍ਹ ਦੇ ਲਈ?
ਉਹਨਾਂ ਨੂੰ ਮੈਂ ਦੁਆਬਾ ਕਿਸਾਨ ਯੂਨੀਅਨ ਵੱਲੋਂ ਇੰਨੀ ਹੀ ਅਪੀਲ ਕਰਾਂਗੇ ਭਈ ਸਬਰ ਰੱਖੋ। ਜਿੱਦਾਂ ਪਹਿਲਾਂ ਅਸੀਂ ਅੰਦੋਲਨ ਨੂੰ ਦੋ ਮਹੀਨੇ ਇੱਥੋਂ ਸਿੰਜ ਕੇ ਕਦੇ ਪਹਿਲਾਂ ਚੱਕਾ ਜਾਮ ਕੀਤਾ, ਕਦੇ ਰੇਲਵੇ ਤੇ ਬੈਠੇ, ਕਦੇ ਡੀਸੀਆਂ ਮੂਹਰੇ ਬੈਠੇ, ਉਸ ਤਰ੍ਹਾਂ ਲੋਕਾਂ ਨੂੰ ਇੱਕ ਦਿਮਾਗ ਤੋਂ ਸੈੱਟ ਕਰਕੇ ਦਿੱਲੀ ਲਿਜਾਵਾਂਗੇ।
ਇੱਕ ਸੋਚ ਪੈਦਾ ਕਰਨੀ ਪੈਣੀ ਹੈ।
ਇੱਕ ਸੋਚ ਪੈਦਾ ਕਰਨੀ ਪੈਣੀ ਹੈ, ਇੱਕ ਜਜ਼ਬਾ ਪੈਦਾ ਕਰਨਾ ਪੈਣਾ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਅੰਦੋਲਨ ਚੱਲਦੇ ਆ, ਦੇਸ਼ ਦੀ ਆਜ਼ਾਦੀ ਲੈਣ ਨੂੰ ਸੌ ਸਾਲ ਲੱਗ ਗਿਆ, ਤੇ ਇਹ ਵੀ ਜਿਹੜਾ ਅੰਦੋਲਨ ਵਾ ਇਹ ਕੋਈ ਇੱਕ ਜਾਂ ਦੋ ਦਿਨ ਦਾ ਖੇਡ ਨਹੀਂ।
ਹਾਂ ਹਾਂ ਹਾਂ।
ਇਹ ਸਾਨੂੰ ਬੜੇ ਸਬਰ ਨਾਲ ਹੋ ਸਕਦਾ, ਸਾਨੂੰ ਜਿੰਨਾ ਚਿਰ ਹੋ ਸਕਦਾ ਅੱਗੇ ਤੇਰਾਂ ਮਹੀਨੇ ਲੱਗਣ ਤੇ ਹੁਣ ਛੱਬੀ ਮਹੀਨੇ ਵੀ ਲੱਗ ਸਕਦੇ ਆ।
ਪਰ ਇੱਕ ਲਾਸਟ ਸਵਾਲ, ਵੈਸੇ ਮੋਦੀ ਸਰਕਾਰ ਕੋਲ ਚਾਂਸ ਨਹੀਂ ਸੀਗਾ ਕਿ ਆਉਂਦੇ, ਗੱਲ ਕਰਦੇ, ਪੁਰਾਣੇ ਦਾਗ ਵੀ ਸ਼ਾਇਦ ਧੁੱਲ ਜਾਂਦੇ, ਪਰ ਉਹਨਾਂ ਨੇ ਤਾਂ ਨਵੇਂ ਜ਼ਖਮ ਦੇਤੇ।
ਦੇਖੋ, ਜਿਹੜੇ ਬੀਜੇਪੀ ਸਰਕਾਰ ਦਾ ਇਹ ਗੱਲ ਕਹਿਣਾ ਵੀ ਮੈਂ ਕਿਸਾਨਾਂ ਲਈ ਬਹੁਤ ਕੁਝ ਕੀਤਾ, ਕਿਸਾਨਾਂ ਦੀ ਆਮਦਨ ਦੁੱਗਣੀ ਕਰਤੀ, ਅਨੁਰਾਗ ਠਾਕਰ ਦਾ ਵੀ ਫੋਨ ਆਇਆ ਵੀ ਅਸੀਂ ਬੈਠਣ ਨੂੰ ਤਿਆਰ ਆ। ਇਹ ਬੈਠਣ ਨਹੀਂ, ਬੈਠਣ ਲਈ ਇੱਕ ਮਾਹੌਲ ਬਣਾਉਣਾ ਪੈਂਦਾ।
ਅੱਜ ਵੱਡਾ ਆਰਟੀਕਲ ਲੱਗਿਆ ਕਿ ਕਿਸਾਨਾਂ ਨੂੰ ਛੇ ਹਜ਼ਾਰ ਰੁਪਇਆ ਸਾਲਾਨਾ, ਸੌਰੀ ਪੰਜ ਸੌ ਰੁਪਇਆ ਮਹੀਨਾ, ਪੰਜ ਸੌ ਨਾਲ ਤਾਂ ਇੱਕ ਸੂਟਾ ਵੀ ਨਹੀਂ ਵੱਜਦਾ ਟਰੈਕਟਰ ਦਾ।
ਹਾਂਜੀ, ਦੇਖੋ, ਪੰਜ ਸੌ ਰੁਪਈਏ ਦਾ ਤਾਂ ਇੱਕ ਘੰਟੇ ਤੋਂ ਪਹਿਲਾਂ ਡੀਜ਼ਲ ਖਾ ਜਾਂਦੇ ਟਰੈਕਟਰ।
ਨਹੀਂ ਤੇ ਪਰ ਮਿਲਦਾ ਹੈ।
ਕੁਛ ਕੁਛ ਕਿਸਾਨਾਂ ਨੂੰ ਮਿਲਦਾ ਤੇ ਉਹ ਸਾਰਿਆਂ ਨੂੰ ਨਹੀਂ ਮਿਲਦਾ। ਤੁਸੀਂ ਇੱਥੋਂ ਸਮਝ ਸਕਦੇ ਆ, ਅਸੀਂ ਕੋਈ ਪੰਜ ਸੌ ਦੀ ਭੀਖ ਨਹੀਂ ਮੰਗ ਰਹੇ, ਅਸੀਂ ਕੋਈ ਵੀ ਨਹੀਂ ਮੁਫਤ ਚਾਹੁੰਦੇ। ਕਿਸਾਨ ਜਿਹੜੀਆਂ ਇਹ ਸਰਕਾਰਾਂ ਆਪਣੀਆਂ ਵੋਟਾਂ ਦੀ ਖਾਤਰ ਰਾਜਨੀਤੀ ਕਰਦੀਆਂ ਨਾ ਬਈ ਤੁਹਾਨੂੰ ਆਹ ਮੁਫਤ ਦਿੱਤਾ, ਅਸੀਂ ਨਹੀਂ ਕੁਝ ਵੀ ਚਾਹੁੰਦੇ। ਸਾਨੂੰ ਸਾਡੀ ਸਮਰਥਨ ਮੁੱਲ ਦੇ ਦਿਓ, ਸਵਾਮੀਨਾਥਨ ਦੀ ਰਿਪੋਰਟ ਰਿਪੋਰਟ ਮੁਤਾਬਕ ਭਾਅ ਦੇ ਦਿਓ ਤੇ ਸਾਡਾ ਐਮਐਸਪੀ ਦੇ ਕਾਨੂੰਨ ਗਾਰੰਟੀ ਬਣਾ ਦਿਓ ਤੇਈ ਫਸਲਾਂ ਤੇ, ਅਸੀਂ ਆਪਣਾ ਕਰਜ਼ਾ ਆਪ ਲਾ ਲਵਾਂਗੇ, ਅਸੀਂ ਕੋਈ ਝਾਕਾ ਨਹੀਂ ਰੱਖਦੇ।
ਸਵਾਮੀਨਾਥਨ ਜੀ ਦੀ ਬੇਟੀ ਦਾ ਕੱਲ ਬਿਆਨ ਆਇਆ, ਉਹਨਾਂ ਨੂੰ ਭਾਰਤ ਰਤਨ ਦਿੱਤਾ, ਉਹਨਾਂ ਦੀ ਬੇਟੀ ਨੇ ਹਾਂ ਦਾ ਨਾਰਾ ਮਾਰਿਆ। ਉਹ ਕਹਿੰਦੇ ਕਿਸਾਨ ਆ, ਅਪਰਾਧੀ ਨਹੀਂ ਆ, ਇਹ ਕ੍ਰਿਮੀਨਲ ਨਹੀਂ ਆ, ਕਿਸਾਨ ਨੇ, ਅੰਨਦਾਤਾ ਨੇ, ਸਤਿਕਾਰ ਦੇ ਪਾਤਰ ਹੈ। ਤੁਸੀਂ ਗੋਲੀਆਂ ਚਲਾ ਰਹੇ ਹੋ, ਪਲਾਸਟਿਕ ਦੀਆਂ ਗੋਲੀਆਂ ਚਲਾ ਰਹੇ ਹੋ, ਹਮਲਾ ਕਰ ਰਹੇ ਹੋ, ਬਹੁਤ ਮੰਦਭਾਗਾ।
ਦੇਖੋ, ਪਲਾਸਟਿਕ ਦੀਆਂ ਗੋਲੀਆਂ ਦੇ ਭੁਲੇਖੇ ਉਹ ਪਿੱਤਲ ਦੀਆਂ ਗੋਲੀਆਂ ਵੀ ਚਲਾ ਰਹੇ ਨੇ, ਜੋ ਅਸਲੀ ਗੋਲੀਆਂ ਨੇ, ਜੋ ਸ਼ਰਾਰਤਬਾਜ਼ੀ ਚੱਲ ਰਹੀ ਆ। ਲੇਕਿਨ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਵੀ ਇਹ ਅੰਦੋਲਨ ਬੜੇ ਸਬਰ ਔਰ ਸੰਜਮ ਨਾਲ ਜਿੱਤੋਂ ਜਿੱਤਿਆ ਜਾਊਗਾ। ਜਿਸ ਤਰ੍ਹਾਂ ਪਹਿਲਾਂ ਬੈਠੇ ਸੀ ਲੋਕ, ਏਕਤਾ ਦੇ ਵਿੱਚ ਹੀ ਜਿੱਤਿਆ ਜਾਊ।
ਕੱਲ ਕਿੰਨੇ ਵਜੇ ਪਹੁੰਚਣ ਲੋਕ ਫਿਰ?
ਕੱਲ ਨੂੰ ਜਿਹੜਾ ਭਾਰਤ ਬੰਦ ਦਾ ਸੱਦਾ ਜੋ ਆਪਣੇ ਅਸੀਂ ਜ਼ਿਲ੍ਹੇ ਦੇ ਵਿੱਚ ਕਰ ਰਹੇ ਹਾਂ, ਦੁਆਬਾ ਕਿਸਾਨ ਯੂਨੀਅਨ ਪੰਜਾਬ ਵੱਲੋਂ ਤੇ ਸਮੂਹ ਐਸਕੇਐਮ ਚੈਪਟਰ ਦੀਆਂ ਜਥੇਬੰਦੀਆਂ, ਲੰਗੜੋਆ ਬਾਈਪਾਸ ਤੇ ਠੀਕ ਗਿਆਰਾਂ ਵਜੇ ਉੱਥੇ ਸਟੇਜ ਲੱਗੇਗੀ ਤੇ ਪੂਰੇ ਦੁਆਬੇ ਦੇ, ਪੂਰੇ ਪੰਜਾਬ 'ਚ। ਔਰ ਮੈਂ ਤੁਹਾਨੂੰ ਇਹ ਵੀ ਸੂਰੀ ਸਾਹਿਬ ਦੱਸ ਦੇਣਾ ਚਾਹੁੰਦਾ, ਇਹ ਜਿਹੜਾ ਭਾਰਤ ਬੰਦ ਵਾ, ਇਹ ਇਸ ਤਰ੍ਹਾਂ ਦਾ ਮਾਹੌਲ ਕਿਉਂ ਕ੍ਰੀਏਟ ਕੀਤਾ ਜਾ ਰਿਹਾ, ਲੋਕਾਂ ਦਾ ਧਿਆਨ ਡਿਵਾਈਡ ਕਿਉਂ ਕੀਤਾ ਜਾ ਰਿਹਾ? ਇਸ ਕਰਕੇ ਕੀਤਾ ਜਾ ਰਿਹਾ ਕਿਉਂਕਿ ਇਹ ਪੰਜ ਸੌ ਜ਼ਿਲ੍ਹੇ ਦੇਸ਼ 'ਚ ਹੋ ਰਿਹਾ। ਪੰਜ ਸੌ ਜ਼ਿਲ੍ਹੇ, ਜਿੱਦਾਂ ਸਾਡੇ ਬਾਈ ਜ਼ਿਲ੍ਹੇ ਆ, ਪੰਜ ਸੌ ਜ਼ਿਲ੍ਹਿਆਂ ਵਿੱਚ ਦੇਸ਼ ਭਰ 'ਚ ਹੋ ਰਿਹਾ। ਉਸ ਨੂੰ ਉਸ ਕਾਲ ਨੂੰ ਢਾਹ ਲਾਉਣ ਦੀ ਖਾਤਰ ਇਸ ਤਰ੍ਹਾਂ ਦੀ ਕਿੱਲ ਗੱਡੇ ਜਾ ਰਹੇ ਆ ਕਿ ਲੋਕਾਂ ਨੂੰ ਇੱਧਰ ਲਾਇਆ ਜਾਵੇ, ਉਸ ਬੰਦ ਨੂੰ ਖਦੇੜਿਆ ਜਾਵੇ, ਸਕਸੈਸਫੁਲ ਨਾ ਹੋਵੇ।
ਉਹ ਸਕਸੈਸਫੁਲ ਨਾ ਹੋਵੇ।
ਕਿਉਂਕਿ ਇਸ ਕਰਕੇ ਅਸੀਂ ਇਸ ਬੰਦ ਤੋਂ ਬਾਅਦ ਪੂਰੀ ਨੈਸ਼ਨਲ ਬਾਡੀ ਭਾਰਤ ਦੀ, ਪੰਜਾਬ ਦੀ, ਲੁਧਿਆਣਾ ਵਿਖੇ ਸਾਡੀ ਮੀਟਿੰਗ ਅਠਾਰਾਂ ਤਰੀਕ ਦੀ ਹੈਗੀ ਆ, ਅਠਾਰਾਂ ਤਰੀਕ ਨੂੰ ਕੋਈ ਸਖਤ ਫੈਸਲਾ ਲਿਆ ਜਾਊਗਾ।
ਬਹੁਤ ਸ਼ੁਕਰੀਆ, ਕੱਲ ਮਿਲਦੇ ਆ ਸਰ। ਤੇ ਇਹ ਦੁਆਬਾ ਕਿਸਾਨ ਯੂਨੀਅਨ ਤੋਂ ਕੁਲਦੀਪ ਸਿੰਘ ਬਜੀਦਪੁਰ ਤੇ ਸਾਡੇ ਸਾਡੇ ਸਤਿਕਾਰਯੋਗ ਭਰਾ ਇੱਥੇ ਮੌਜੂਦ ਹੈ। ਕੱਲ ਦਸ ਵਜੇ ਲੰਗੜੋਆ ਜਿਹੜਾ ਤੁਸੀਂ ਬਾਈਪਾਸ ਤੇ ਪਹੁੰਚਣਾ। ਔਰ ਵੱਡੀ ਗੱਲ ਇਹ ਹੈ ਕਿ Nawanshahr ਦੇ ਵਪਾਰ ਮੰਡਲ ਵੱਲੋਂ ਵੀ ਜਿਹੜਾ ਸਮਰਥਨ ਦੇ ਦਿੱਤਾ ਗਿਆ ਔਰ ਇੱਕ ਵਾਰ ਫਿਰ ਤੋਂ ਪੂਰਾ ਪੰਜਾਬ ਜਿਹੜਾ ਆ ਉਹ ਕਿਸਾਨਾਂ ਨਾਲ ਖੜ ਗਿਆ। ਉਮੀਦ ਹੈ ਕਿ ਬਹੁਤ ਜਲਦੀ ਸਰਕਾਰ ਨੂੰ ਵੀ ਇਹ ਕਹਿਣਾ ਪਵੇਗਾ ਕਿ ਐਮਐਸਪੀ ਤੇ ਗਰੰਟੀ ਦਿੰਦੇ ਆ, ਤਾਂ ਜੋ ਕਿਸਾਨ ਜਿਹੜੀ ਆਪਣੀ ਜ਼ਿੰਦਗੀ ਹੈ ਉਹ ਆਨੰਦਮਈ ਉਹਨਾਂ ਦੀ ਹੋ ਸਕੇ। ਬਹੁਤ ਬਹੁਤ ਸ਼ੁਕਰੀਆ।